ਸਾਡਾ ਹੱਕ, ਸਾਡਾ ਹੱਕ, ਕਰੋ ਸਿਆਪਾ, ਗੱਜ ਕੇ ਪਿੱਟੋ, ਜ਼ੋਰ ਦੀ ਪਿੱਟੋ। ਹਾਏ ਹਾਏ।
ਤਨਖਾਹ ਨਹੀਂ ਦਿੰਦੇ, ਜ਼ੋਰ ਦੀ ਪਿੱਟੋ, ਜ਼ੋਰ ਦੀ ਪਿੱਟੋ। ਭਗਵੰਤ ਮਾਨ ਨੂੰ ਜ਼ੋਰ ਮਰਿਆ, ਇੱਥੇ ਮਰਿਆ ਭਗਵੰਤ ਮਾਨ, ਇੱਥੇ ਮਰਿਆ, ਤਨਖਾਹ ਨਹੀਂ ਦਿੰਦਾ।
ਇਹ ਵੀ ਦੋ ਚਾਰ ਨਾਅਰੇ ਲਾਉਗੇ, ਨਾਅਰੇ ਦਾ ਜਵਾਬ ਲਿਆ, ਨਾਅਰੇ ਨੂੰ ਦੇਣਾ ਪਾਂਡੀ ਭਾਜੀ, ਬਲਵਿੰਦਰ ਭਾਜੀ। Punjab ਸਰਕਾਰ ਮੁਰਦਾਬਾਦ!
ਏਕਤਾ, ਰਾਜਾ ਏਕਤਾ, ਸਾਡਾ ਏਕਤਾ। ਦੇਖੋ, ਤਨਖਾਹ ਨਹੀਂ ਦਿੰਦਾ, ਦੇਖੋ ਇਹਨਾਂ ਨੂੰ ਹੈ।
ਇੱਥੇ ਬੈਠਾ, ਇੱਥੇ ਖੜਾ, ਜ਼ਮੀਨ ਆਸਮਾਨ ਦਾ ਫਰਕ ਆ। ਇਹ ਗੱਲ ਪੱਕੀ ਆ, ਜਦੋਂ ਮਾਈਕ ਹੱਥ ਜਾ ਜਾਂਦਾ ਆ।
ਸਰ, ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ, ਉਹਦੇ ਬਾਰੇ ਦੱਸ ਦਿਓ।
ਸਾਡਾ ਜੋ ਕਿ ਮੈਂ ਡਿੰਪਲ ਰੇਲਾ, ਪ੍ਰਧਾਨ ਸਿਵਲ ਸਰਜਨ ਦਫ਼ਤਰ, ਤੇ ਸਾਡੇ ਸੀਨੀਅਰ ਲੀਡਰ ਜੋ ਕਿ ਦਿਨੇਸ਼ ਕੁਮਾਰ ਜੀ, ਪ੍ਰਧਾਨ ਸੁਭਾਸ਼ ਮੱਟੂ ਜੀ, ਉਹਨਾਂ ਦਾ ਜੋ ਵੀ ਸਾਨੂੰ ਏਜੰਡਾ ਸੀਗਾ, ਉਸ ਏਜੰਡੇ ਦੇ ਅਕੋਰਡਿੰਗ ਅਸੀਂ ਸਿਵਲ ਸਰਜਨ ਦਫ਼ਤਰ ਜੋ ਕਿ ਗੇਟ ਦੇ ਮੂਹਰੇ ਬਹਿ ਗਏ ਆ, ਕਿਉਂਕਿ ਗੇਟ ਨੂੰ ਬੰਦ ਕਰ ਦਿੱਤਾ ਗਿਆ ਆ। ਸਾਨੂੰ ਤਨਖਾਹ ਨਾ ਮਿਲਣ ਕਰਕੇ ਇਹ ਸਾਰੀ ਕਾਰਗੁਜ਼ਾਰੀ ਪਿੱਟ ਸਿਆਪਾ ਤਨਖਾਹ ਨਾ ਮਿਲਣ ਕਰਕੇ ਹੋ ਰਿਹਾ ਆ।
ਕਿੰਨੇ ਦਿਨਾਂ ਤੋਂ, ਕਿੰਨੇ ਦਿਨ ਮਹੀਨੇ ਤੋਂ ਜਿਹੜੀ ਤੁਹਾਨੂੰ ਤਨਖਾਹਾਂ ਨਹੀਂ ਮਿਲੀਆਂ ਸਰ?
ਸਾਨੂੰ ਜੀ ਚੌਥੇ ਮਹੀਨੇ ਦੀ ਤਨਖਾਹ ਪੰਜਵੇਂ ਮਹੀਨੇ ਦੀ 1-2 ਤਰੀਕ ਨੂੰ ਮਿਲ ਜਾਂਦੀ ਸੀ, ਜੋ ਕਿ ਅੱਜ 24 ਤਰੀਕ ਹੋ ਗਈ ਆ। ਦੂਜੇ ਮਹੀਨੇ ਦੇ ਬਿੱਲ ਵੀ ਬਣਨੇ ਸ਼ੁਰੂ ਹੋ ਗਏ ਆ, ਪਰ ਸਾਨੂੰ ਨਹੀਂ ਲੱਗਦਾ ਕਿ ਸਾਨੂੰ ਤਨਖਾਹ ਜਲਦੀ ਮਿਲ ਸਕੂਗੀ।
ਕਿਸ ਵਜ੍ਹਾ ਤੋਂ ਸਰ ਤਨਖਾਹਾਂ ਰੁਕੀਆਂ ਹੋਈਆਂ?
ਤਨਖਾਹ ਕੋਈ 86 ਲੱਖ ਦਾ ਰੌਲਾ ਡਾਕਟਰ ਦਾ ਆ, ਉਹਦੇ ਵਿੱਚ ਸਾਡੇ ਕਲਾਸ 4 ਸਾਥੀਆਂ ਦਾ, ਸਾਡੇ ਡਰਾਈਵਰ ਸਾਥੀਆਂ ਦਾ, ਸਾਡੇ ਕਲੈਰੀਕਲ ਸਾਥੀਆਂ ਦਾ, ਸਾਡੇ ਸੁਪਰਡੈਂਟ ਸਾਥੀ ਦਾ, ਉਹਨਾਂ ਦਾ ਕੋਈ ਵੀ ਰੌਲਾ ਨਹੀਂਗਾ। ਇਹ ਜੋ ਵੀ ਰੌਲਾ ਆ ਉੱਚ ਅਧਿਕਾਰੀਆਂ ਦਾ ਆ, ਪਰ ਉਹ ਕੀ ਕਰਦੇ, ਉਹ ਸਿਵਲ ਸਰਜਨ ਦਾ ਪੋਰਟਲ ਬੰਦ ਕਰ ਦਿੰਦੇ ਤਨਖਾਹਾਂ ਕਰਕੇ ਕਿ ਇਹਨਾਂ ਦੀਆਂ ਤਨਖਾਹ ਬੰਦ ਕੀਤੀ ਜਾਵੇ, ਇਹਨਾਂ ਤੋਂ ਵਸੂਲੇ ਜਾਣ। ਮੈਨੂੰ ਇਹ ਦੱਸੋ ਕਿ ਸਾਡਾ ਕੀ ਕਸੂਰ ਆ, ਸਾਡਾ ਕੀ ਕਸੂਰ ਆ? ਅਸੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ। ਅੱਜ ਸਾਡਾ 13ਵਾਂ ਦਿਨ ਆ ਧਰਨੇ ਦਾ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਤੇ ਇਸ ਮਾਮਲੇ ਨੂੰ ਲੈ ਕੇ ਤੁਸੀਂ ਲੋਕਲ, ਤੁਹਾਡੇ ਤੋਂ 10 2 ਕਦਮ ਦੂਰੀ ਤੇ ਵਿਧਾਇਕ ਸੈਂਟਰਲ ਰਮਨ ਅਰੋੜਾ ਦਾ ਦਫ਼ਤਰ ਵੀ ਹੈ। ਕੱਲ੍ਹ ਵੀ ਤੁਸੀਂ ਰੋਸ ਮੁਜ਼ਾਹਰਾ ਕੀਤਾ, ਉਹ ਤੁਹਾਡੇ ਕੋਲ ਨਹੀਂ ਪਹੁੰਚੇ।
ਨਹੀਂ ਜੀ ਨਹੀਂ, ਰਮਨ ਅਰੋੜਾ ਸਾਹਿਬ, ਮਾਨਯੋਗ ਰਮਨ ਅਰੋੜਾ ਐਮਐਲਏ ਸਾਹਿਬ ਨਹੀਂ ਪਹੁੰਚੇ ਸਾਡੇ ਤੋਂ। ਸਾਨੂੰ ਸ਼ੁੱਕਰਵਾਰ ਮਿਲੇ ਸੀਗੇ, ਸਾਡੇ ਦਿਨੇਸ਼ ਪ੍ਰਧਾਨ ਜੀ ਕਲੈਰੀਕਲ ਦੇ, ਜੋ ਕਿ ਕਲਾਸ 4 ਪ੍ਰਧਾਨ ਸੁਭਾਸ਼ ਮੱਟੂ ਜੀ, ਡਰਾਈਵਰ ਪ੍ਰਧਾਨ ਅਵਤਾਰ ਸਿੰਘ ਜੀ, ਉਹ ਵੀ ਸਾਡੇ ਨਾਲ, ਰਮਨ ਅਰੋੜਾ ਜੀ ਸਾਡੇ ਸਿਵਲ ਹਸਪੀਟਲ ਦੇ ਕਿਸੇ ਚੀਜ਼ ਦਾ ਉਦਘਾਟਨ ਕਰਨ ਆਏ ਦਵਾਈਆਂ ਦਾ, ਉਹ ਸਾਨੂੰ ਪੂਰਾ ਆਸ਼ਵਾਸਨ ਦੇ ਕੇ ਗਏ ਸੀਗੇ ਕਿ ਤੁਹਾਡੀ ਗੱਲ ਹੈਲਥ ਸੈਕਟਰੀ ਤੱਕ ਪਹੁੰਚ ਗਈ ਆ, ਤੁਹਾਡਾ ਜਿਹੜਾ ਨਿਪਟੇਰਾ ਆ ਉਹ ਜਲਦੀ ਤੋਂ ਜਲਦੀ ਕੀਤਾ ਜਾਊਗਾ। ਪਰ ਮੈਨੂੰ ਨਹੀਂ ਲੱਗਦਾ ਕਿ ਸਾਡਾ ਕੋਈ ਹੱਲ ਕੀਤਾ ਜਾ ਰਿਹਾ। ਸਾਡੇ ਘਰਾਂ ਦੇ ਖਰਚੇ, ਅਸੀਂ ਸਿਰਫ ਤਨਖਾਹ ਤੇ ਨਿਰਭਰ ਆ। ਜਿੱਦਾਂ ਅਸੀਂ ਕੱਲ੍ਹ ਵੀ ਜੋ ਵੀ ਮੀਡੀਆ ਨੂੰ ਦੱਸਿਆ, ਅਸੀਂ ਸਾਰਾ ਕੁਝ ਸੱਚ ਦੱਸਿਆ। ਅਸੀਂ ਸਿਰਫ ਤੇ ਸਿਰਫ ਤਨਖਾਹ ਤੇ ਨਿਰਭਰ ਆ ਮੁਲਾਜ਼ਮ। ਸਾਨੂੰ
ਤੇ ਸਿਰਫ ਜਲੰਧਰ ਦੇ ਵਿੱਚ ਤਨਖਾਹਾਂ ਰੋਕੀਆਂ ਗਈਆਂ ਜਾਂ ਪੂਰੇ Punjab ਦੇ ਰੋਕੀਆਂ ਗਈਆਂ?
ਨਹੀਂ, ਇਹ ਪੂਰੇ Punjab ਦੀਆਂ ਨਹੀਂ ਰੁਕੀਆਂ, ਇਹ ਸਾਡੇ ਸਿਵਲ ਸਰਜਨ ਦਫ਼ਤਰ ਜਲੰਧਰ ਦਾ ਪੋਰਟਲ ਬੰਦ ਕੀਤਾ, health department in civil surgeon ਦਫ਼ਤਰ।
ਤੇ ਫਿਰ ਇਹਦੇ ਨਾਲ ਤੁਹਾਡੇ ਜੋ ਸਟਾਫ ਹੈ, ਇਹਦੇ ਵੱਲੋਂ ਕੋਈ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਹੈ ਡਾਇਰੈਕਟ ਕਿਸੇ ਮੰਤਰੀ ਨਾਲ ਜਾਂ ਕਿਸੇ ਹੋਰ ਡਾਇਰੈਕਟ?
ਦੇਖੋ ਜੀ, ਕੱਲ੍ਹ ਆਏ ਸੀਗੇ ਸਾਡੇ ਤੋਂ ਭੁੱਲਰ ਸਾਹਿਬ।